ਉਹ ਚੱਲ ਜਾ ਭਰਾਵਾ ਕਿਤੇ, ਭੈਣ ਚੋ ਇੱਥੇ ਕੱਲ ਹੀ ਖੜਾ ਪਿਆ ਵਾਂ।
ਅੱਛੀ ਬਾਤ ਥੋੜਾ ਹੈ।
ਉੜ ਗਏ ਉਹ।
ਮੇਰੀ ਮੰਮੀ ਨੂੰ ਗਾਲਾਂ ਕੱਢੀਆਂ।
ਇਹਨਾਂ ਨੂੰ ਮਾਤਾ ਨੂੰ ਗਾਲਾਂ ਕੱਢੀਆਂ, ਮਾਤਾ ਵੀ ਕੱਲੀ ਸੀ, ਮੈਂ ਵੀ।
ਸਰ ਦੁਕਾਨਪੁਰ ਦੇ ਜੀ।
ਹੈ ਹਰਦੋ ਖਾਨ ਦੋਨੇ ਜਣੇ ਕਿੰਨੀ ਨਸ਼ਾ ਲੈਣ ਆਏ, ਕੀ ਕਰਨਾ ਸੀ?
ਸਰ ਲੈਣ ਆਏ ਸੀ ਜੀ।
ਕਿਹਦੇ ਕੋਲ?
ਸਰ ਇੱਥੇ ਮੁੰਡਾ ਕਾਲ ਕੀਤੀ ਸੀ ਜੀ।
ਆਪਾਂ ਫੋਨ ਕੀਤਾ ਸੀ ਜੀ, ਉਹਦਾ ਨੰਬਰ ਵੀ ਹੈਗਾ ਇਹ ਜੀ ਸਾਡੇ ਕੋਲ।
ਨਹੀਂ, ਅੱਗੇ ਵੀ ਲੈਣ ਆਉਂਦੇ ਤੁਸੀਂ?
ਹਾਂਜੀ, ਅੱਗੇ ਵੀ ਇੱਕ ਦੋ ਵਾਰੀ ਲਿਆ ਵਾ ਜੀ ਇਹਨਾਂ ਤੋਂ।
ਨਹੀਂ, ਇੱਥੇ ਰਹਿੰਦਾ ਕੌਣ ਆ?
ਇੱਥੇ ਮੁੰਡੇ ਰਹਿੰਦੇ ਸੀ ਦੋ ਤਿੰਨ, ਉੱਦਾਂ ਆਪਾਂ ਘਰੇ ਨਹੀਂ ਕਦੀ ਆਏ, ਸਾਨੂੰ ਬਾਹਰ ਹੀ ਰੋਡ ਤੇ ਫੜਾਉਂਦੇ ਸੀਗੇ ਜੀ ਇਹ।
ਮੈਂ ਜਿੰਨਾ ਇਹ ਲੈ ਕੇ ਆਉਣਾ ਹੁੰਦਾ ਜੀ ਮੇਰੇ ਵਾਸਤੇ ਜੀ।
ਘਰੇ ਤਾਂ ਅੱਜ ਪਹਿਲੀ ਵਾਰੀ ਆਏ ਜੀ ਆਪਾਂ।
ਕੀ ਨਾਂ ਤੇਰਾ?
ਮੇਰਾ ਨਾਂ ਅਰੁਣ ਆ ਜੀ।
ਮੇਰਾ ਨਾਂ ਗੁਰਦੀਪ।
ਤੇ ਤੇਰਾ ਕੀ? ਕਿੱਥੇ ਰਹਿੰਦੇ, ਕਿੱਥੇ ਆ?
ਹਰਦੋ ਖਾਨ।
ਦੋਨੇ ਹੀ? ਕਦੋਂ ਤੋਂ ਪੀਂਦੇ ਤੁਸੀਂ?
ਸਰ ਮੈਂ ਤੇ ਐਵੇਂ ਹੀ ਤੁਹਾਨੂੰ ਕਮਾਈ 4-5 ਮਹੀਨੇ ਤੋਂ ਲੱਗਾ ਜੀ।
ਕਿੰਨੇ ਦਾ ਦਿੰਦਾ, ਕਿੰਨੇ ਦਾ ਇਹ?
ਇਹ 500 ਦੀ ਬਿੱਟ ਦਿੱਤੇ ਜੀ।
ਪੇਟ ਕੀ ਹੁੰਦਾ, ਬਿੱਟ ਕੀ?
500 ਦੀ।
ਬਿੱਟ 500 ਦੀ ਇੱਕ?
ਹਾਂਜੀ।
ਕਿੰਨੀਆਂ ਬਿੱਟਾਂ ਪੀਣੀਆਂ ਰੋਜ਼ ਦੀਆਂ?
ਸਰ ਇੱਕ ਹੀ ਜੀ।
ਰੋਜ਼ ਦੀ ਇੱਕ?
ਹਾਂਜੀ।
ਨਹੀਂ ਕਰਦੇ ਕੀ ਤੁਸੀਂ?
ਸਰ ਉਹਦੀ ਨਹੀਂ ਜੀ ਸਰ, ਹਫਤੇ ਪਿੱਛੇ ਇੱਕ।
ਹੈਂ?
ਹਫਤੇ ਪਿੱਛੇ, ਹਫਤੇ ਇੱਕ ਦੋ ਵਾਰੀ।
ਕਿਉਂ ਨਸ਼ੇ ਕਿਉਂ ਪਏ ਹੋ ਯਾਰ? ਜਵਾਨੀ ਕਿਉਂ ਗਾਲਦੇ ਪਏ ਆ? ਪਤਾ ਬੰਦੇ ਨੂੰ ਮਾਰ ਦਿੰਦੀ ਏ।
ਹੈਲੋ।
ਮਰਨਾ ਹੈ ਤੁਸੀਂ ਤੇ ਪੀਨੇ ਕਾਤੇ ਆ?
ਹਾਂਜੀ।
ਜੀ ਬਸ ਉਦਾਂ ਹੀ
ਦਿਹਾੜੀ
ਛੁੱਟੀ ਕਰਕੇ ਜੀ ਐਵੇਂ।
ਨਹੀਂ, 500 ਰੁਪਏ ਤੁਸੀਂ ਦਿਹਾੜੀ ਕਮਾਉਂਦੇ ਨਹੀਂ, 500 ਤੁਸੀਂ ਉੱਧਰ ਲਾ ਦਿੰਦੇ।
ਹਾਂ, ਇਹ ਪੱਤਰਕਾਰ ਜੀ ਲੈਣ ਦੇ ਆ ਕਾਕਾ।
ਮੰਦਰ ਆ, ਮੰਦਰ ਦੇ ਨਾਲ।
ਕੋਈ ਨੀ। ਹਾਂਜੀ। ਤਾਂ ਨਹੀਂ, ਚਲੋ ਉਹ ਤਾਂ ਹੈਗੇ ਹੀ ਆ।
ਉਹਨਾਂ ਨੂੰ ਫੜਾਓ ਜਿਹੜੇ ਇਹ ਕੈਪ ਵਾਲਾ ਕੌਣ ਆ ਮੁੰਡੇ ਦੇ ਬਾਹਰ ਖੜੇ ਦੋ ਜਣੇ।
ਇਹ ਵੀ ਨਿਊਜ਼ ਰਿਪੋਰਟਰ ਭਾਈ ਆਏ ਆ, ਆਪਾਂ ਸੱਦੇ ਫੋਨ ਕਰਕੇ ਜੀ।
ਇੱਕ ਆ, ਇੱਕ ਉਹ ਪਰੇ।
ਇਹ ਲੈਣ ਆਏ ਕਿ ਵੇਚਣ ਆਏ, ਕੌਣ ਆਏ?
ਭਾਈ ਇੱਥੇ ਮੁੰਡੇ ਰਹਿੰਦੇ ਆ ਭਾਈ, ਉਹਨਾਂ ਤੋਂ ਲੈਣ।
ਕਿਹੜਾ ਮੁੰਡਾ ਤੁਹਾਡਾ? ਹੈ ਤੇਰਾ ਕਿਹੜਾ? ਮੇਰਾ ਵੀ।
ਚਲੋ ਬਣਾ ਲਾਂਗੇ। ਨਾਲ ਲੈ ਕੇ ਵੀ ਕੋਈ ਵਹੀਕਲ ਕੀ ਆ ਕੋਈ?
ਆਤੇ ਆ ਜੀ।
ਹੈ ਲੈ, ਚਾਬੀ ਕਿੱਥੇ ਆ?
ਕਿਹੜੀ ਐਕਟਿਵਾ ਐਕਟਿਵਾ ਕਿੱਥੇ ਹੈ ਤੁਹਾਡੀ?
ਆਹ ਖੜੀ ਆਹ ਤਾਂ ਨਹੀਂ।
ਆ ਬੈ ਇਹ ਚਾਬੀ ਕਿੱਥੋਂ ਦੀ?
ਚਲੋ।
ਚਲੋ ਗੱਡੀ 'ਚ ਬੈਠੋ।
ਨਹੀਂ ਉਹ
ਦੱਸ ਕਿੱਥੇ ਇੰਜੈਕਸ਼ਨ ਸੁੱਟੇ ਸੀ?
ਹੈਗੇ ਜੇਬ ਚ?
ਸਰ, ਇਹ ਚੋਕਲੇਟ ਹੈ ਜੀ।
ਓਏ, ਇੰਜੈਕਸ਼ਨ ਕਿੱਥੇ ਸੁੱਟੇ? ਕਿੱਥੇ?
ਕਿੱਥੇ?
ਆਹ ਮੁੰਡਾ ਇਹ ਸਟਾ ਤੇ।
ਕਿੱਥੇ ਸੀ ਇੰਜੈਕਸ਼ਨ ਤੇਰੇ? ਇਹਦੀ ਜੇਬ ਦੇ ਵਿੱਚ।
ਡਿੱਗੀਆਂ ਪਈਆਂ ਜੀ। ਆ ਇੱਥੇ ਪਿਆ ਸੀ।
ਕਰਨਾ ਉੱਦਾਂ ਕਰਨਾ।
ਇਹ ਤਾਂ ਤੇਰਾ ਫੋਨ ਮਿਲ ਗਿਆ? ਹਾਂਜੀ, ਮਿਲ ਗਿਆ। ਕਿੱਥੇ ਫੋਨ? ਕਿਹੜਾ ਮੁੰਡਾ? ਤੇ ਨਾਲੇ ਕਹਿੰਦਾ ਇੱਥੇ ਪਿਆ ਸੀ ਬਾਬਾ ਜੀ।
ਨਾਮ ਮਹੰਤ, ਦਸ਼ਮੇਸ਼ ਨਗਰ, ਗਲੀ ਨੰਬਰ ਡਗਾਣਾ ਰੋਡ ਅਸੀਂ ਰਹਿਣ ਵਾਲੇ ਹਾਂ। ਸਾਡੇ ਪੜੋਸ ਦੇ ਮੁੰਡੇ ਤਿੰਨ ਚਾਰ ਰਹਿੰਦੇ ਆ, ਬੜੇ ਗੰਦੇ ਗੰਦੇ ਟੌਰਚਰ ਕਰਦੇ ਆ। ਅੱਜ ਵੀ ਮੇਰੀ ਮੰਮੀ ਨੇ ਉਹਨਾਂ ਨੂੰ ਬੁਲਾਇਆ, ਸਮਝਾਇਆ ਕਿ ਪੁੱਤ ਤੁਸੀਂ ਇਹ ਕੀ ਕਰਦੇ ਪਏ। ਮੇਰੀ ਮੰਮੀ ਨੂੰ ਉਹਨਾਂ ਨੇ ਬਹੁਤ ਬੁਰੇ ਬੁਰੇ ਲਫ਼ਜ਼ ਬੋਲੇ। ਜਦੋਂ ਉਹਨਾਂ ਨੂੰ ਮੈਂ ਸਮਝਾਇਆ, ਮੈਂ ਉਹਨਾਂ ਨੂੰ ਘਰੋਂ ਕੱਢਣ ਗਈ ਹਾਂ, ਬੋਲਣ ਗਈ ਹਾਂ, ਉਹਨਾਂ ਦੇ ਰੂਮ ਦੇ ਵਿੱਚ ਉਹਨਾਂ ਦੇ ਵਿੱਚ ਚਿੱਟਾ, ਇੰਜੈਕਸ਼ਨ, ਹੋਰ ਕਾਫੀ ਸਾਰੀਆਂ ਚੀਜ਼ਾਂ ਸੀਗੀਆਂ, ਮੋਬਾਈਲ ਵਗੈਰਾ। ਤੇ ਜਦੋਂ ਹੁਣ ਇੱਥੋਂ ਦੇ ਦੌੜ ਕੇ ਲੰਘੇ ਆ, ਮੋਟਰਸਾਈਕਲ ਚੋਰੀ ਦੇ, ਤਿੰਨ ਮੋਟਰਸਾਈਕਲ ਚੋਰੀ ਦੇ, ਐਕਟਿਵਾ ਚੋਰੀ ਦੀ, ਫਿਰ ਇੱਥੋਂ ਚੁੱਕ ਕੇ ਦੌੜ ਗਏ ਆ। ਜਾਂਦੇ ਜਾਂਦੇ ਧਮਕੀਆਂ ਦੇ ਕੇ ਗਏ, ਤੁਹਾਡੇ ਰਿਵਾਲਵਰ ਮਾ ਗੋਲੀਆਂ ਮਰਵਾਵਾਂਗੇ, ਤੁਹਾਡੇ ਅਸੀਂ ਖੰਡੇ ਮਰਵਾਵਾਂਗੇ, ਤੁਹਾਡੇ ਕਿਰਪਾਨਾਂ ਮਰਵਾਵਾਂਗੇ। ਅਸੀਂ ਇਸ ਘਰ ਦੇ ਵਿੱਚ ਦੋ ਮੇਰੇ ਪੜੋਸ ਇੱਥੇ ਹੈ ਨਹੀਂਗਾ। ਇਹ ਮੁੰਡੇ ਬਿਲਕੁਲ ਚਿੱਟਾ ਨਸ਼ਾ ਵੇਚਦੇ ਕਰਦੇ, ਬੁਰੇ ਕੰਮ ਕਰਦੇ ਆ ਇਹ।
ਜਿਹੜੇ ਦੋ ਮੁੰਡੇ ਫੜੇ, ਇਹ ਕੌਣ ਨੇ?
ਇਹ ਦੋ ਮੁੰਡੇ ਕਹਿੰਦੇ ਪਏ ਅਸੀਂ ਖਾਨਪੁਰ ਦੇ ਆ, ਪਤਾ ਨਹੀਂ ਕਿਹੜੇ ਦੇ ਆ। ਇੱਕ ਇਹਨਾਂ ਦੇ ਨਾਲ ਆ ਬਜ਼ੁਰਗ ਵੀ ਰਲੀ ਹੋਈ ਆ ਜਿਹੜੀ ਅੰਦਰ ਬੈਠੀ, ਬੇਸ਼ੱਕ ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਅੰਦਰ ਕਮਰੇ ਦੇ ਵਿੱਚ ਬੈਠੀ ਹੈ, ਬੁੜੀ ਨੇ ਉਹਨਾਂ ਨੂੰ ਦੜਾਇਆ। ਮੇਰੇ ਕੋਲ ਵੀਡੀਓ ਪਈ, ਮੈਂ ਪ੍ਰੂਫ ਕਰ ਸਕਦੀ ਆ। ਉਹ ਵੀਡੀਓ ਦੇ ਵਿੱਚ ਮੁੰਡਾ ਪਿੱਛੋਂ ਦੀ ਬੈਕ ਸਾਈਡ ਕੰਧ ਟੱਪ ਕੇ ਆਇਆ। ਫਿਰ ਉਹ ਅਸੀਂ ਜਦੋਂ ਅੰਦਰ ਦੇਖਣ ਗਏ, ਇਹਨੇ ਬੁੜੀ ਨੇ ਮੁੰਡੇ ਨੂੰ ਫਟਾਫਟ ਬਾਹਰ ਕੱਢ ਦਿੱਤਾ, ਸਾਨੂੰ ਵੀ ਧੱਕੇ ਦੇ ਕੇ ਬਾਹਰ ਕੱਢਿਆ। ਕਹਿੰਦੀ ਮੇਰਾ ਅੰਦਰ ਨਹੀਂਗਾ, ਇਹਦਾ ਪੋਤਾ ਅੰਦਰ ਹੀ ਸੀਗਾ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਅਸੀਂ ਪੁਲਿਸ ਨੂੰ ਫੋਨ ਕੀਤਾ ਸੀ, 2 ਵਜੇ ਦਾ ਫੋਨ ਕੀਤਾ ਆ, ਹੁਣ ਟਾਈਮ ਦੇਖ ਲਓ ਕਿੰਨਾ ਹੋ ਗਿਆ, 4 ਵੱਜ ਗਏ, ਹਜੇ ਤੱਕ ਕੋਈ ਨਹੀਂ ਆਇਆ। 112 ਨੰਬਰ ਤੇ ਵੀ ਫੋਨ ਕੀਤਾ, 100 ਨੰਬਰ ਤੇ ਵੀ ਫੋਨ ਕੀਤਾ, ਮਾਡਲ ਟਾਊਨ ਥਾਣੇ ਵੀ ਫੋਨ ਕੀਤਾ ਤੇ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹਾਂ, ਕੀ ਨਾਮ ਤੇਰਾ?
ਸਰ, ਗੁਰਦੀਪ ਕੁਮਾਰ।
ਤੇ ਕੀ ਕਰਨਾ ਸੀ ਇੱਥੇ?
ਸਰ, ਇੱਥੇ ਮੇਰਾ ਯਾਰ ਦੋਸਤ ਹੈ, ਇਹਨੂੰ ਮੈਂ ਕਿਹਾ ਸੀ ਸਮਾਨ ਲੈਣਾ ਤੇ ਕਹਿੰਦਾ ਮੇਰੇ ਕੋਲ 200 ਰੁਪਏ ਹੈਗਾ, 300 ਤੂੰ ਕਰ ਲਾ। ਮੈਂ ਇਹਨੂੰ ਦਿੱਤਾ 500 ਰੁਪਈਆ, ਅਸੀਂ ਸਮਾਨ ਲੈਣ ਆਏ ਸੀ ਤੇ ਮੈਂ ਕਿਹਾ ਜਾਣਾ ਕਿੱਥੇ? ਕਹਿੰਦਾ ਇੱਥੇ ਇੱਧਰ ਨੂੰ ਜਾਣਾ, ਇਹ ਦਸ਼ਮੇਸ਼ ਨਗਰ ਗੁਰਦੁਆਰੇ ਕੋਲ। ਚਲੋ ਮੈਂ ਕਿਹਾ ਠੀਕ ਆ। ਇਹਨਾਂ ਆਇਆ ਸਕੂਟੀ ਤੇ ਇੱਧਰ ਦੀਦੀ ਨੂੰ ਨਹੀਂ ਆਏ ਸੀ ਤੇ ਇਹਨਾਂ ਨੇ ਫੜ ਲਿਆ ਸਾਨੂੰ।
ਉਹ ਜਿਹਨਾਂ ਕੋਲ ਲੈਣਾ ਸੀ ਉਹ ਨੱਠ ਗਏ?
ਉਹ ਮੁੰਡੇ, ਇਸ ਮੁੰਡੇ ਨੂੰ ਪਤਾ, ਇਹਦੇ ਥਰੂ ਗੱਲਬਾਤ ਹੋਈ ਸੀ ਸਾਰੀ ਜੀ, ਇਸ ਮੁੰਡੇ ਦੇ।
ਫੋਨ ਕਰਕੇ ਆਏ ਸੀ ਤੁਸੀਂ ਇੱਥੇ?
ਹਾਂਜੀ, ਇਸ ਮੁੰਡੇ ਨੇ ਗੱਲ ਕਾਲ ਕੀਤੀ।
ਸਮਾਨ ਦੇ ਦਿੱਤਾ ਕਿ ਨੱਠ ਗਏ ਉਹ?
ਉਹ ਇਸ ਮੁੰਡੇ ਨੇ ਦਿੱਤਾ, ਇਸ ਮੁੰਡੇ ਨੇ ਕਾਲ ਕੀਤੀ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ।
ਨਹੀਂ, ਹੁਣ ਸਮਾਨ ਕਦੋਂ ਤੋਂ ਪੀ ਰਹੇ ਤੁਸੀਂ?
ਦਿੱਤਾ ਨਹੀਂ ਜੀ ਉਹਨੇ। ਮੈਨੂੰ ਤੇ 6 ਮਹੀਨੇ ਹੋਏ ਜੀ, ਮੈਨੂੰ ਜੋ ਪੀਣ ਲੱਗਾ ਜੀ ਮੈਂ।
ਨਹੀਂ, ਇਹ ਪੀਣਾ ਮਤਲਬ ਜ਼ਰੂਰੀ ਹੁੰਦਾ ਤੁਹਾਨੂੰ ਲੱਗਦਾ?
ਨੋ ਸਰ।
ਤੇ ਕਿੰਨੇ ਪੈਸੇ ਖਰਚਦੇ ਰੋਜ਼ ਦਾ ਇਹ?
ਸਰ, ਉਹ ਦਿਨ ਜੀ ਹਫਤੇ ਪਿੱਛੇ ਸਰ ਮੈਂ ਪੀਂਦਾ ਹੈ, ਹਫਤੇ ਇੱਕ ਜਾਂ ਦੋ ਵਾਰੀ ਪੀਂਦਾ।
ਨਹੀਂ, ਮਤਲਬ ਮਰਨਾ ਜ਼ਰੂਰੀ ਹੈ ਮਤਲਬ ਪੀ ਕੇ ਨਾ ਹੈ?
ਨੋ ਸਰ। 100 ਦਾ ਪੈਗ ਪੁਗ ਲਾ ਲਈਦਾ, ਫਿਰ ਅੱਜ ਛੁੱਟੀ ਸੀ ਕਹਿੰਦਾ ਮੈਨੂੰ ਤੇ ਕਹਿੰਦਾ ਪੀਣਾ।
ਹਾਂ, ਪਿੰਡ ਕਿਹੜਾ ਆਪਣਾ?
ਸਰ, ਪਿੰਡ ਹਰਦੋ ਖਾਨਪੁਰ।
ਹੁਣ ਜੇ ਘਰਦਿਆਂ ਨੂੰ ਪਤਾ ਲੱਗੂ ਕਿੰਨਾ ਬੇਇੱਜ਼ਤੀ ਮਹਿਸੂਸ ਹੋਊਗੀ ਘਰਦਿਆਂ ਦੀ?
ਸਰ, ਬਹੁਤ ਜ਼ਿਆਦਾ ਸਰ, ਜੁੱਤੀਆਂ ਪੇ ਕੰਮ ਹੋਇਆ ਸਰ। ਮੇਰੀ ਮੈਰਿਜ ਹੋਈ ਹੈ, ਦੋ ਬੱਚੇ ਆ ਮੇਰੇ।
ਤੇ ਫਿਰ ਸ਼ਰਮ ਤੁਹਾਨੂੰ ਤਾਂ ਵੀ ਨਹੀਂ ਆਉਂਦੀ ਨਾ?
ਸਰ।
ਬੱਚਿਆਂ ਦੀ ਜ਼ਿੰਦਗੀ ਕੌਣ ਦੇਖੋ, ਬਾਅਦ ਰੁਲ ਗਏ ਜੇ ਤੁਹਾਡੇ ਹੈ ਨਸ਼ਿਆਂ ਦੇ ਨਾਲ ਲੱਗ ਕੇ। ਜੇ ਛੱਡਣਾ ਚਾਹੁੰਦੇ ਆ, ਸਰਕਾਰ ਕਰ ਰਹੀ ਹੈ ਇੱਕ ਉਪਰਾਲਾ ਕਿ ਤੁਸੀਂ ਛੱਡ ਸਕਦੇ ਆ। ਕੀ ਲੱਗਦਾ ਕਿ ਛੱਡ ਸਕਦੇ ਕਿ ਨਹੀਂ?
ਬਿਲਕੁਲ ਸਰ, ਛੱਡ ਸਕਦੇ ਜੀ।
ਹਾਂ।
ਸਰ ਦਾ ਪੈਗ ਲਾਉਂਦੇ ਤਾਂ ਛੱਡ ਸਕਦੇ ਆ ਜੀ।
ਨਾਮ ਤੇਰਾ?
ਮੇਰਾ ਨਾਮ ਅਰੁਣ ਕੁਮਾਰ ਹੈ ਜੀ।
ਕਿੱਥੇ ਰਹਿੰਦਾ?
ਹਰਦੋ ਖਾਨਪੁਰ ਪਿੰਡ ਆ ਜੀ।
ਕੀ ਕਰਦਾ ਕੰਮ?
ਹਾਰਡਵੇਅਰ ਦੀ ਦੁਕਾਨ ਤੇ ਕੰਮ ਕਰਦਾ ਜੀ।
ਨਸ਼ਾ ਕਦੋਂ ਤੋਂ ਕਰ ਰਿਹਾ ਤੂੰ?
ਮੈਨੂੰ ਜੀ 2 ਕੁ ਮਹੀਨੇ ਹੋਏ ਆ ਜੀ ਉੱਦਾਂ ਹਜੇ ਤੇ, ਬਸ ਉੱਦਾਂ ਡੇਲੀ ਨਹੀਂ ਲਾਉਂਦਾ ਜੀ ਮੈਂ, ਕਦੀ ਕਿਤੇ ਮਤਲਬ ਆਪਣਾ ਕਰੀਦਾ ਜੀ।
ਹੁਣ ਮੁਹੱਲੇ ਵਾਲਿਆਂ ਨੇ ਤੁਹਾਨੂੰ ਦੋਨਾਂ ਨੂੰ ਫੜ ਲਿਆ ਹੈ, ਕੀ ਚੱਕਰ ਪਿਆ ਸੀ ਇੱਥੇ ਤੁਹਾਨੂੰ? ਤੁਸੀਂ ਲੈਣਾ ਸੀ?
ਹਾਂਜੀ, ਮੈਂ ਉਹ ਮੁੰਡੇ ਨੂੰ ਫੋਨ ਕੀਤਾ ਸੀਗਾ ਜੀ, ਉਹ ਕਹਿੰਦਾ ਘਰੇ ਘਰੇ ਆ ਜਾ ਮਤਲਬ ਲੈਣ। ਉਹਨੇ ਮੈਨੂੰ ਘਰ ਦਿਖਾਇਆ ਸੀਗਾ ਆਪਣਾ, ਕਹਿੰਦਾ ਘਰੇ ਆ ਜਾ, ਤੇ ਮੈਂ ਘਰੇ ਆ ਕੇ ਦੇਖਿਆ ਉਹਨਾਂ ਦੇ ਜਿੰਦੇ ਕੁੰਡੇ ਲੱਗੇ ਪਏ ਸੀ, ਤਾਂ ਮੁਹੱਲੇ ਵਾਲਿਆਂ ਨੇ ਫਿਰ ਸਾਨੂੰ ਫੜ ਲਿਆ ਜੀ, ਕਹਿੰਦੇ ਰੋਕ ਲਿਆ, ਕਹਿੰਦੇ ਤੁਸੀਂ ਇੱਥੇ ਕੀ ਕਰਨ ਆਏ ਆ, ਇੱਦਾਂ ਉੱਦਾਂ ਜੀ। ਤਾਂ ਇਹਨਾਂ ਨੇ ਸਾਨੂੰ ਮਤਲਬ।
ਕੀ ਕੌਣ ਜਿਹੜਾ ਵੇਚਦਾ, ਕੀ ਨਾਮ ਉਹਦਾ?
ਉਹਦਾ ਨਾਮ ਭਾਈ ਉੱਦਾਂ ਤਾਂ ਸੁੱਖ ਸੁੱਖ ਕਹਿੰਦੇ ਆ, ਬਾਕੀ ਸਾਨੂੰ ਓਰੀਜਨਲ ਨਾਮ ਨਹੀਂ ਪਤਾ ਜੀ।
ਕਿੰਨੇ ਜਣੇ, ਕਿੰਨੇ ਬੰਦੇ ਸੀ ਇੱਥੇ?
ਦੋ ਤਿੰਨ ਜਣੇ ਹੁੰਦੇ ਆ ਜੀ। ਹਾਂਜੀ।
ਲਗਾਤਾਰ ਕਾਫੀ ਦੇਰ ਤੋਂ ਲੈ ਰਹੇ ਤੁਸੀਂ ਇੱਥੇ?
ਨਹੀਂ ਜੀ, ਹਜੇ 2 ਕੁ ਮਹੀਨੇ ਹੀ ਹੋਏ ਆ ਜੀ।
ਨਹੀਂ, ਇੱਥੋਂ ਕਿੰਨੀ ਵਾਰ ਲੈਣ ਕੇ ਆਏ ਆ ਤੁਸੀਂ?
ਉੱਦਾਂ ਸਾਨੂੰ ਰੋਡ ਤੇ ਹੀ ਫੜਾਉਂਦੇ ਜੀ, ਅੱਜ ਘਰੇ ਪਹਿਲੀ ਵਾਰੀ ਆਏ ਜੀ।
ਅੱਛਾ, ਅੱਜ ਤਾਂ ਪਹਿਲੀ ਵਾਰ ਤਾਂ ਫੜ ਲਿਆ ਨਾ?
ਹਾਂਜੀ।
ਨਸ਼ਾ ਪੀਣਾ ਜ਼ਰੂਰੀ ਹੈ?
ਨਹੀਂ ਨਹੀਂ ਸਰ ਜੀ।
ਹਾਂ, ਜ਼ਿੰਦਗੀ ਇੰਨਾ ਸੋਹਣੇ ਤੁਸੀਂ ਹੈਗੇ ਸੁਨੱਖੇ ਹੈਗੇ।
ਉਹ ਸਰ ਆਪਾਂ ਤਾਂ ਪਛਤਾਉਂਦੇ ਆ ਜੀ ਅਸੀਂ ਆਪਣੇ ਆਪ ਨੂੰ ਲਾ ਕੇ ਜੀ, ਪਰ ਛੱਡ ਨਹੀਂ ਹੁੰਦਾ ਜੀ, ਹੁਣ ਕੀ ਕਰੀਏ।
ਨਹੀਂ, ਛੱਡ ਕਿਉਂ ਨਹੀਂ ਹੁੰਦਾ? ਸਭ ਕੁਝ ਛੱਡ ਹੋ ਜਾਂਦਾ, ਤੁਸੀਂ ਲਾਓ ਨਾ ਮਨ ਬਣਾਓ, ਸਭ ਕੁਝ ਛੱਡ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਕਿਸ ਚੱਕਰਾਂ 'ਚ ਪਏ ਦੱਸੋ, ਜ਼ਿੰਦਗੀ ਆਪਣੀ ਗਾਲ ਰਹੇ ਆ।
ਨਹੀਂ ਸਰ, ਅੱਜ ਤੋਂ ਬਾਅਦ ਸਰ ਮੈਨੂੰ ਮਤਲਬ ਨਸੀਹਤ ਮਿਲ ਗਈ ਜੀ, ਅੱਜ ਤੋਂ ਬਾਅਦ ਕਦੀ ਵੀ ਨਹੀਂ ਸਰ ਇੱਦਾਂ ਦਾ ਕੰਮ ਕਰੂੰਗਾ ਜੀ।
ਜੀ ਭਾਜੀ, ਹਾਂਜੀ, ਜਿਹੜੇ ਅੱਜ ਹੋਇਆ ਇੱਥੇ ਕੀ ਨਸ਼ਾ ਵੇਚਦੇ ਪਏ, ਉਹਦੇ ਖਿਲਾਫ ਕਿੱਦਾਂ ਕੀ ਕਾਰਵਾਈ ਕਰਦੇ?
ਮੇਰਾ ਨਾਮ ਐਸਆਈ ਗੁਰਦੀਪ ਸਿੰਘ ਹੈ ਜੀ। ਇਹ ਤਾਂ ਹੁਣ ਜਾ ਕੇ ਜੀ ਪੁੱਛ ਪੜਤਾਲ ਕਰਦੇ, ਪੁੱਛ ਪੜਤਾਲ ਤੋਂ ਬਾਅਦ ਹੀ ਪਤਾ ਲੱਗੂਗਾ।
ਹਾਂਜੀ, ਜਿਹੜੇ ਮੁੰਡੇ ਫੜੇ ਇਹ ਤਾਂ ਇਹ ਦੱਸ ਰਹੇ ਕਿ ਲੈਣ ਆਏ ਸੀ, ਜਿਹੜੇ ਵੇਚਦੇ ਸੀ ਉਹ ਤਾਂ ਨੱਠ ਗਏ ਇੱਥੋਂ ਜਦੋਂ ਲੋਕਾਂ ਨੇ ਰੌਲਾ ਪਾਇਆ ਤਾਂ।
ਹਾਂਜੀ ਹਾਂਜੀ, ਕੋਈ ਨਹੀਂ, ਇਹਨਾਂ ਤੋਂ ਹੁਣ ਪੁੱਛ ਪੜਤਾਲ ਕਰਕੇ ਜੀ ਦੇਖਦੇ, ਇੱਧਰ ਫਿਰ ਮਾਰਾਂਗੇ ਰੇਡ ਮਾਰਾਂਗੇ।
ਕਮਰੇ ਦੀ ਤਲਾਸ਼ੀ ਲਈ ਗਈ, ਕੁਛ ਮਿਲਿਆ?
ਨਹੀਂ, ਕਮਰੇ 'ਚ ਕੁਛ ਨਹੀਂ ਮਿਲਿਆ ਜੀ।
ਲੋਕੀ ਗਿਲਾ ਵੀ ਕਰਦੇ ਕਿ ਕੰਪਲੇਂਟ ਮੇਰੀ ਪਹਿਲਾਂ ਵੀ ਕੀਤੀ ਸੀਗੀ ਤਾਂ ਬੜੀ ਲੇਟ ਆਈ ਪੁਲਿਸ ਆ ਗਈ।
ਕੰਪਲੇਂਟ ਸਰ ਉਹ ਪਹਿਲਾਂ ਜੀ ਉੱਧਰ ਧਰਨਾ ਸੀਗਾ ਜੀ, ਫੇਰ ਆ ਨਸ਼ਾ ਛਡਾਊ ਕੇਂਦਰ ਸੀ, ਇਹ ਬੰਦ ਕਰ ਰਹੇ ਸਿਵਲ ਹਸਪਤਾਲ ਵਾਲੇ ਜੀ, ਤੇ ਹੁਣ ਉਹ ਸੀਲਾਂ ਸੂਲਾਂ ਲਵਾ ਕੇ ਬੰਦ ਕਰਕੇ ਆਏ ਜੀ।
ਠੀਕ।